ਨੇ ਪ੍ਰਾਦਾ ਕੀਤਾ ਕਤਲ ਦਿਲ ਦਹਿਲਾ ਦੇਣ ਵਾਲਾ ਮਾਮਲਾ ਆ ਸਾਹਮਣੇ ਨਹੀਂ ਦੇਖੀ ਜਾਂਦੀ ਰੋਂਦੀ ਕੁਰਲੋਂਦੀ ਮਾਂ ਮੇਰੇ ਕਾਲਜੀ ਮਸ਼ੇਸ਼ ਸ਼ਰਮਾ ਚੜ੍ਹਦੀ ਕਾਰਾ ਟਾਈਮ ਟੀਵੀ ਦੇਖ ਰਹੇ ਸਾਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀਆਂ ਗੁਰਦਾਸਪੁਰ ਦੇ ਪਿੰਡ ਚੱਕ ਸ਼ਰੀਫ ਤੋਂ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਤਾਏ ਦੇ ਪੁੱਤ ਨੇ ਆਪਣੇ ਸਕੇ ਚਾਚੇ ਦੇ ਇਕਲੌਤੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਕਾਰਨ ਜ਼ਮੀਨੀ ਵਿਵਾਦ ਜ਼ਮੀਨ ਦੇ ਟੁਕੜੇ ਪਿੱਛੇ ਆਪਣੇ ਭਰਾ ਦਾ ਕਤਲ ਕਰ ਦਿੱਤਾ ਬੇਰਹਿਮੀ ਦੇ ਨਾਲ ਤਦਾਦੇ ਕਿ ਮ੍ਰਿਤਕ ਗੁਰਜੀਤ ਸਿੰਘ ਜਿਸ ਦੀ ਕਿ ਉਮਰ ਮਹਿਜ਼ 34 ਸਾਲ ਸੀ ਅਤੇ 1 ਮਹੀਨਾ ਪਹਿਲਾਂ ਹੀ ਉਹ ਵਿਦੇਸ਼ ਪੁਰਤਗਾਲ ਤੋਂ ਆਪਣੇ ਘਰ ਵਾਪਸ ਆਇਆ ਸੀ ਜਿਸ ਦਾ ਕਿ ਤਾਏ ਦੇ ਪਰਿਵਾਰ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ ਹੈ ਮਾਂ ਦੇ ਸਾਹਮਣੇ ਹੀ ਪੁੱਤ ਦੇ ਕਿੱਚਾ ਮਾਰੀਆਂ ਜਾਂਦੀਆਂ ਨੇ ਪੂਰੇ ਪਰਿਵਾਰ ਦੇ ਵੱਲੋਂ ਅਤੇ ਮਾਂ ਦੇ ਸਾਹਮਣੇ ਹੀ ਪੁੱਤ ਦੀ ਜਾਨ ਐ ਨਿਕਲ ਜਾਂਦੀ ਐ ਤਾਂ ਰੋਂਦੀ ਕੁਰਲੌਂਦੀ ਮਾਂ ਦੇ ਅਥਰੂ ਨਹੀਂ ਦੇਖੇ ਜਾਂਦੇ ਭੂਬਾ ਮਾਰ ਸਾਰਾ ਪਰਿਵਾਰ ਰੋ ਰਿਹਾ ਤੇ ਇਨਸਾਫ ਦੀ ਗੁਹਾਰ ਲਗਾ ਰਿਹਾ ਤਾਂ ਜਿਹੜਾ ਖੂਨ ਐ ਉਹ ਪਾਣੀ ਬਣ ਚੁੱਕਿਆ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਇੱਕ ਦੂਜੇ ਨੂੰ ਦੇਖ ਕੇ ਖੁਸ਼ ਨਹੀਂ ਐ ਜਿਸ ਦੀ ਕੀ ਤਾਜ਼ਾ ਮਿਸਾਲ ਸਾਹਮਣੇ ਆਈ ਐ ਗੁਰਦਾਸ ਪੁੱਤ ਤੋਏ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਮਹਿਜ਼ ਇੱਕ ਮਹੀਨਾ ਪਹਿਲਾਂ ਹੀ ਗੁਰਜੀਤ ਸਿੰਘ ਪੁੱਤ ਗਾਲ ਤੋਂ ਵਾਪਸ ਆਇਆ ਸੀ ਜਿਸ ਦਾ ਕਿ ਤਾਏ ਦੇ ਪੁੱਤ ਦੇ ਵੱਲੋਂ ਜ਼ਮੀਨੀ ਵਿਵਾਦ ਦੇ ਚੱਲਦਿਆਂ ਕਤਲ ਕੀਤਾ ਗਿਆ ਆਫਿਸ ਸੁਣਦਿਆਂ ਕਿ ਇਸ ਬਾਤ ਪੀੜਤ ਮਾਂ ਦਾ ਕੀ ਕੁਝ ਕਹਿਣਾ ਕੋਈ ਹੋਈ ਗੱਲ ਨਹੀਂ ਹੋਈ ਇਹ ਸਾਈ ਸਾਡੀ ਫਾਰਮ ਹੈ ਜਾਨਾ ਜਾਨਾ ਕਦਾਈ ਚਾਤ ਫਾਲੋ ਦੇ ਪਾਈ ਨਹੀਂ ਉਹ ਤੁਹਾਡੇ ਗਲਤ ਹੈ मुझे पर आवार मन हुआ आवारा कर दिया फिर वो कुत्ते ने लगा सुनाओगे ये आके रोड़े मार लाते हैं ऐसा डील हो रही जो वो आके रोड़े है तो डील हो रही है ओपन सुने ने तो वो चेंज आई किया ये तो बारिक जानते होंगे वो क्या होता है न्यू मर्सी का केस केवल ये ਸਾਦੀ ਰੋਜ਼ਾਰਾ ਇਹ ਨਹੀਂ ਚੱਲਦੀ ਮੜਕੀਆਂ ਸਾਫ਼ ਮੰਗਦੇ ਹੋ ਉਹ ਜੀ ਆਨ ਸਾਫ਼ ਉਹ ਜਿਹੜੇ ਪੱਕੀ ਗੇਰ ਹੋਣੀ ਚਾਹੀਦੀ ਉਹ ਖਾਸੇ ਦਾ ਪਤਾ ਦੇਣਾ ਨੂੰ ਉਹ ਸਫਾਈ ਦੇ ਹੁੰਦੇ ਨੇ ਜੀ ਜੀ ਇਹਨਾਂ ਦੀ ਅਪਲ ਦੇ ਵਿੱਚ ਕਿਸੇ ਵੱਟ ਨੂੰ ਲੈ ਕੇ ਹੈਗੀ ਸੀ ਇਸ਼ੂ ਆ ਜਦੋਂ ਇਹਨਾਂ ਦੀ ਮਦਦ ਦੋਨਾਂ ਦੀ ਕੀਤੀ ਨਾ ਮੈਂ ਹੋਈ ਆ ਉਸੇ ਦੌਰਾਨ ਇਹਨਾਂ ਦੀ ਲੜਾਈ ਹੋਈ ਆ ਠੀਕ ਹੈ ਠੀਕ ਹੈ ਹਾਂ ਜੀ ਤੇ ਮਰਨ ਵਾਲੇ ਦਾ ਕੀ ਨਾਮ ਜੀ ਮਨਮੋਹ ਲਰ ਆਇਆ ਗੁਰਜੀਤ ਸਿੰਘ ਗੁਰਜੀਤ ਸਿੰਘ ਦਾ ਠੀਕ ਹੈ ਜੀ ਹਾਂਜੀ ਠੀਕ ਹੈ ਹੋ ਗਿਆ ਜੀ ਭਾਵੇਂ ਕਿ ਸਟਾਰਟ ਹੋ ਗਿਆ ਹਾਂਜੀ ਪਤਾ ਇਮੂਲੇਟਰੀ ਰਜਿਸਟਰ ਕਰਤਾ ਸੀ ਸੰਜੇ ਇਨਫੋਰਮੇਸ਼ਨ ਆਈ ਹੈ ਹਾਂ ਕੀ ਤਰ੍ਹਾਂ ਲਾਤੀ ਸੀ 302 ਲੱਗੀ ਹੈ 702 ਦਾ ਠੀਕ ਹੈ ਜੀ 148 119 ਆਪਸੀ ਕੀ ਗੱਲਬਾਤ ਹੋਈ ਹੈ ਕਰਨ ਕੱਲ ਦੀ ਇਹ ਮੇਰਾ ਗੁਰਜੀਤ ਸਿੰਘ ਮੇਰਾ ਸਾਲਾ ਹੈ ਜੀ ਹਾਂਜੀ ਤੇ ਇਹਨਾਂ ਦਾ ਕੋਈ ਬੱਟ ਦਾ ਰੋਲਾ ਸੀ ਆਪਸ ਵਿੱਚ ਹਾਂਜੀ ਤੇ ਵਾ ਜਿਹੜੀ ਬੱਟ ਸੀਗੀ ਇਹ ਗੁਰਜੀਤ ਸਿੰਘ ਜੀ ਪੈਰਚੀ ਸੀਗੀ ਹਾਂਜੀ ਤੇ ਜਿਹੜਾ ਇਹਨਾਂ ਦਾ ਤਾਇਆ ਜੀ ਦਾ ਲੜਕਾ ਸੀਗਾ ਹਾਂਜੀ ਤੇ ਇਹਨਾਂ ਨੇ ਕਿਹਾ ਸੀ ਗੱਜੀ ਸਿੰਘ ਨੇ ਕਿ ਤੁਸੀਂ ਆਪਣੀ ਜਿਹੜੀ ਐ ਪਿਛੇ ਲੈ ਜਾਓ ਇਹਨੂੰ ਆਪਣੀ ਵਾਟ ਨੂੰ ਹਾਂਜੀ ਤੇ ਇਹ ਮੰਨਦੇ ਨਹੀਂ ਸੀਗੇ ਹਾਂਜੀ ਤੇ ਗੱਜੀ ਸਿੰਘ ਜਾ ਕੇ ਆਪਣੀ ਵਾਟਾ ਛੱਟਾ ਛੜੀ ਆਪਣੀ ਪੈੜੀ ਚ ਸੀ ਉਹਦੀ ਹਾਂਜੀ ਤੇ ਇਹ ਇਹਨਾਂ ਨੇ ਫਿਰ ਆਪਣਾ ਫਲਾ ਬਣਾ ਲਈ ਮਾਰਨ ਦੀ ਇਹਨਾਂ ਨੂੰ ਹਾਂਜੀ ਤੇ ਇਹ ਫਿਰ ਜਿਹੜਾ ਗੱਜੀ ਸਿੰਘ ਆ ਆਪਣੇ ਪੈੜੀ ਵਾਲ ਨੂੰ ਤੇ ਇਹ ਸਾਰਾ ਟੱਬਰ ਹੀ ਪੈ ਗਿਆ ਇਕੱਠਾ ਹੋ ਗਿਆ ਇਹ ਜਿਹੜਾ ਆਪਣਾ ਕੀ ਨਾਮ ਮੁੰਡੇ ਦਾ ਹਰਿੰਕੂ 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 ਦੀ ਵਾਈਫ ਉਹਦੀ ਮਦਰ ਐ ਤਦੋਂ ਇਹਨੀਆਂ ਲੜਕੀਆਂ ਤੇ ਪੰਜਾਂ ਜਾਣਿਆਂ ਨੇ ਇਹਨਾਂ ਤੇਜ ਤੇਜ ਧਾਰਨਾ ਹਮਲਾ ਕੀਤਾ ਜੀ ਨਾਲ ਤੇ ਇਹ ਜਿਹੜੀਆਂ ਇਸ ਕਰਕੇ ਗਜੀਤ ਸਿੰਘ ਦੀ ਜਾਨ ਚ ਗਈ ਹੈ ਜੀ ਤੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆਂ ਤੇ ਇਹਨਾਂ ਨੂੰ ਜੀ ਉਮਰ ਕਹਿਤ ਮੇਰੇ ਵਾਸਤੇ ਤੇ ਬਹੁਤ ਛੋਟੀ ਗੱਲ ਹੈ ਕਿ ਇਹਨਾਂ ਨੂੰ ਘੱਟੋ ਘੱਟ ਸਾਰਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਸਰਦਕਲਾ ਟਾਈਮ ਟੀਵੀ ਲਈ ਗੁਰਦਾਸਪੁਰ ਤੋਂ ਪੱਤਰਕਾਰ ਰਵਿੰਦਰ ਸੈਣੀ ਦੀ ਖਾਸ ਰਿਪੋਰਟ